ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝਾ, ਮਾਲਵਾ, ਦੁਆਬਾ ਸਾਰੇ ਇਲਾਕਿਆਂ ਦੇ ਮੁਸਾਫਰ ਸਵਾਰ ਸਨ ਕਾਮਾਗਾਟਾ ਮਾਰੂ ਜਾਂ ਗੁਰੂ ਨਾਨਕ ਜਹਾਜ਼ ਵਿੱਚ। ਇਹ ਜਹਾਜ਼ ਹਾਂਗਕਾਂਗ ਤੋਂ ਕੈਨੇਡਾ ਕਿਵੇਂ ਗਿਆ ਤੇ ਕੈਨੇਡਾ ਜੱਦੋ-ਜਹਿਦ ਤੋਂ ਬਾਅਦ ਵਾਪਸ ਹਿੰਦੁਸਤਾਨ ਕਿਵੇਂ ਪਹੁੰਚਿਆ, ਇਹ ਸਾਰਾ ਕੁਝ ਤਾਂ ਆਪਾਂ ਹੁਣੇ-ਹੁਣੇ ਰਿਲੀਜ਼ ਹੋਈ ਛੋਟੇ ਵੀਰ tarsemjassar ਦੀ ਫਿਲਮ ਗੁਰੂ ਨਾਨਕ ਜਹਾਜ਼ ਦੇ ਵਿੱਚ ਦੇਖ ਹੀ ਲਿਆ। ਪਰ ਜਦੋਂ ਇਹ ਜਹਾਜ਼ ਵਾਪਸ ਕਲਕੱਤੇ ਬੱਜ ਬੱਜ ਘਾਟ ਤੇ ਪਹੁੰਚਦਾ, ਉਦੋਂ ਇਹਦੇ ਵਿੱਚ ਕਿੰਨੇ ਮੁਸਾਫਰ ਸੀ, ਕਿੰਨੇ ਗੱਡੀ 'ਚ ਬਿਠਾ ਕੇ ਵਾਪਸ ਪੰਜਾਬ ਨੂੰ ਭੇਜੇ ਗੌਰਮੈਂਟ ਨੇ, ਕਿੰਨੇ ਉੱਥੇ ਗੋਲੀ ਲੱਗਣ ਨਾਲ ਸ਼ਹੀਦ ਹੋਏ, ਕਿੰਨੇ ਨਦੀ ਦੇ ਵਿੱਚ ਡੁੱਬੇ, ਕਿੰਨਿਆਂ ਨੂੰ ਮੈਡੀਕਲ ਕਾਲਜ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਕਿੰਨੇ ਰੂਪੋਸ਼ ਹੋ ਗਏ। ਕੀ ਅੱਜ ਦੀ ਪੀੜ੍ਹੀ ਆਪਣੇ ਪਿੰਡ ਦੇ ਉਹਨਾਂ ਬਜ਼ੁਰਗਾਂ ਨੂੰ ਜਾਣਦੀ ਹੈ ਜਿਹੜੇ ਇਸ ਜਹਾਜ਼ ਵਿੱਚ ਸਫ਼ਰ ਕਰ ਰਹੇ ਸਨ? ਸ਼ਾਇਦ ਉਹਨਾਂ 'ਚੋਂ ਕੋਈ ਬਜ਼ੁਰਗ ਤੁਹਾਡੇ ਪਿੰਡ ਦਾ ਵੀ ਹੋ ਸਕਦਾ ਹੈ। ਆਓ ਸਾਰੇ ਬਜ਼ੁਰਗਾਂ ਦੇ ਨਾਮ, ਪਤੇ ਚੈਨਲ mulakpunjab ਦੀ ਟੀਮ ਵੱਲੋਂ ਇਸ ਵੀਡੀਓ ਵਿੱਚ ਸਾਂਝੇ ਕਰਨ ਦਾ ਯਤਨ ਕੀਤਾ ਗਿਆ। ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਵੀ ਤੁਹਾਡਾ ਫਰਜ਼ ਬਣਦਾ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਬਾਬਾ ਗੁਰਦਿੱਤ ਸਿੰਘ ਦੀ ਅਗਵਾਈ ਵਿੱਚ ਜਦੋਂ ਹਾਂਗਕਾਂਗ ਤੋਂ ਕੈਨੇਡਾ ਨੂੰ ਤੁਰਿਆ ਜਹਾਜ਼ ਤੇ ਕੈਨੇਡਾ ਤੱਕ ਪਹੁੰਚਦਿਆਂ ਇਹਦੇ ਵਿੱਚ ਸਾਰੇ 376 ਮੁਸਾਫਰ ਸਵਾਰ ਸਨ ਤੇ ਜਦੋਂ ਇਹ ਜਹਾਜ਼ ਕੈਨੇਡਾ ਤੋਂ ਵਾਪਸ ਹਿੰਦੁਸਤਾਨ ਪਰਤਿਆ ਤਾਂ ਇਸ ਦੇ ਵਿੱਚੋਂ ਉਦੋਂ ਤੱਕ 45 ਮੁਸਾਫਰ ਘਟ ਚੁੱਕੇ ਸਨ, ਕਿਉਂਕਿ ਇਹਨਾਂ 376 ਚੋਂ 20 ਮੁਸਾਫਰ ਤਾਂ ਵਾਪਸੀ ਵੇਲੇ ਜਾਪਾਨ ਦੀਆਂ ਬੰਦਰਗਾਹਾਂ ਤੇ ਉਤਰ ਗਏ ਸੀ ਤੇ ਬਾਕੀਆਂ ਦਾ ਜ਼ਿਕਰ ਵੀ ਆਪਾਂ ਅੱਗੇ ਚੱਲ ਕੇ ਕਰਾਂਗੇ। ਬੱਜ ਬੱਜ ਘਾਟ ਤੇ ਗੋਲੀ ਚੱਲਣ ਨਾਲ ਜਿਹੜੇ 20 ਜਹਾਜ਼ ਦੇ ਮੁਸਾਫਰ ਸ਼ਹੀਦ ਹੋਏ ਸੀ, ਉਹਨਾਂ ਦੇ ਨਾਮ, ਪਤੇ, ਉਹਨਾਂ ਦੇ ਪਿਤਾ ਦਾ ਨਾਮ ਤੇ ਉਹਨਾਂ ਦੇ ਐਡਰੈਸ ਤੇ ਉਹਨਾਂ ਦੇ ਪਿੰਡ ਆਪਾਂ ਸਾਂਝੇ ਕਰ ਰਹੇ ਹਾਂ। ਸ਼ੀਹਾ ਸਿੰਘ ਸੋਨਫ ਸੇਵਾ ਸਿੰਘ, ਪਿੰਡ ਕੋਰਦਾਤਾ, ਥਾਣਾ ਸਰਹਾਲੀ, ਜ਼ਿਲ੍ਹਾ ਅੰਮ੍ਰਿਤਸਰ। ਭਗਤ ਸਿੰਘ ਸੋਨਫ ਹੀਰਾ ਸਿੰਘ, ਪਿੰਡ ਰਾਜੇਆਣਾ, ਜ਼ਿਲ੍ਹਾ ਮੋਗਾ। ਅਰਜਨ ਸਿੰਘ ਸੋਨਫ ਲੱਖ ਸਿੰਘ, ਪਿੰਡ ਢੱਡੇ, ਜ਼ਿਲ੍ਹਾ ਜਲੰਧਰ। ਇੰਦਰ ਸਿੰਘ ਸੋਨਫ ਵੀਰ ਸਿੰਘ, ਪਿੰਡ ਸਿੱਧਵਾਂ, ਥਾਣਾ ਰਾਹੋਂ, ਜ਼ਿਲ੍ਹਾ ਜਲੰਧਰ। ਸਰਦਾਰ ਨਰੈਣ ਸਿੰਘ ਸੋਨਫ ਬਚਨ ਸਿੰਘ, ਪਿੰਡ ਲੌਂਗੋ ਦੇਵਾ, ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਸਰਦਾਰ ਲਛਮਣ ਸਿੰਘ ਸੋਨਫ ਦੇਵਾ ਸਿੰਘ, ਪਿੰਡ ਮਾਨੋ ਚਾਲ, ਤਰਨਤਾਰਨ ਸਾਹਿਬ। ਸਰਦਾਰ ਰੂੜ ਸਿੰਘ ਸੋਨਫ ਲਾਭ ਸਿੰਘ, ਪਿੰਡ ਕੌਂਕੇ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਭਜਨ ਸਿੰਘ ਸੋਨਫ ਅਨੋਖ ਸਿੰਘ, ਪਿੰਡ ਰਾਜੇਆਣਾ, ਥਾਣਾ ਧੌਲਾ, ਜ਼ਿਲ੍ਹਾ ਨਾਭਾ। ਚੰਨਣ ਸਿੰਘ ਸੋਨਫ ਕਾਹਨ ਸਿੰਘ, ਪਿੰਡ ਵਜ਼ੀਰਕੇ, ਜ਼ਿਲ੍ਹਾ ਬਰਨਾਲਾ। ਸ਼ਿਵ ਸਿੰਘ ਸੋਨਫ ਮਤਾਬ ਸਿੰਘ, ਪਿੰਡ ਨਾਨਕੇ, ਤਰਨਤਾਰਨ ਸਾਹਿਬ। ਰੂੜ ਸਿੰਘ ਸੋਨਫ ਸ਼ੇਰ ਸਿੰਘ, ਪਿੰਡ ਲੰਗੇਆਣਾ, ਜ਼ਿਲ੍ਹਾ ਮੋਗਾ। ਕਪੂਰ ਸਿੰਘ ਸੋਨਫ ਰਾਮ ਸਿੰਘ, ਪਿੰਡ ਪਾਖੜੀ, ਥਾਣਾ ਬਾਜੇਵਾਲਾ, ਜ਼ਿਲ੍ਹਾ ਫਰੀਦਕੋਟ। ਈਸ਼ਰ ਸਿੰਘ ਸੋਨਫ ਜੀਵਾ ਸਿੰਘ, ਪਿੰਡ ਮਾਣੂਕੇ ਸਿੱਧੂ, ਜਗਰਾਉਂ, ਲੁਧਿਆਣਾ।
ਮਸਤਾਨ ਸਿੰਘ ਸੋਨਫ ਬਿਸ਼ਨ ਸਿੰਘ, ਪਿੰਡ ਲੀਲ ਮਾਜਰੀ, ਰਾਏਕੋਟ। ਕੇਹਰ ਸਿੰਘ ਸੋਨਫ ਝੰਡਾ ਸਿੰਘ, ਪਿੰਡ ਕੰਮੋਆਣਾ, ਰਾਏਕੋਟ। ਰਤਨ ਸਿੰਘ ਸੋਨਫ ਬਤਨ ਸਿੰਘ, ਪਿੰਡ ਜਮਸ਼ੇਰ, ਜ਼ਿਲ੍ਹਾ ਜਲੰਧਰ। ਟਹਿਲ ਸਿੰਘ ਸੋਨਫ ਗੰਡਾ ਸਿੰਘ, ਪਿੰਡ ਰਾਮੂਵਾਲਾ, ਸਰਹਾਲੀ, ਅੰਮ੍ਰਿਤਸਰ ਸਾਹਿਬ। ਤੇ ਸਰਦਾਰ ਇੰਦਰ ਸਿੰਘ, ਪਿੰਡ ਮਾਣੂਕਿਆਂ ਦਾ, ਇਹਦੀ ਨਦੀ ਵਿੱਚ ਡੁੱਬਣ ਨਾਲ ਮੌਤ ਹੋਈ ਸੀ। ਤੇ ਦੋ ਹੋਰ ਸਿੱਖ ਇੱਥੇ ਸ਼ਹੀਦ ਹੋਏ ਸੀ, ਜਿਨ੍ਹਾਂ ਦਾ ਨਾਮ ਗੁੰਮਨਾਮ ਆਇਆ, ਉਹਨਾਂ ਦਾ ਨਾਮ ਨਹੀਂ ਪਤਾ ਕਿਸੇ ਨੂੰ। ਜਾਣੀ ਕਲਕੱਤੇ ਜਦੋਂ ਜਹਾਜ਼ ਪਹੁੰਚਿਆ, ਉਹਦੇ ਚੋਂ ਕੁੱਲ 321 ਮੁਸਾਫਰ ਉਤਰੇ ਸੀ, ਜਿਨ੍ਹਾਂ ਵਿੱਚੋਂ ਸਪੈਸ਼ਲ ਗੱਡੀ ਰਾਹੀਂ ਪੰਜਾਬ ਨੂੰ 62 ਯਾਤਰੀ ਭੇਜ ਦਿੱਤੇ ਗਏ। ਜਦੋਂ ਫਸਾਦ ਹੋਇਆ, ਉਦੋਂ ਬਾਅਦ ਪੁਲਿਸ ਵੱਲੋਂ 211 ਯਾਤਰੀ ਆਸੇ-ਪਾਸੇ ਤੋਂ ਗ੍ਰਿਫਤਾਰ ਕੀਤੇ ਗਏ। 20 ਯਾਤਰੀ ਸ਼ਹੀਦ ਹੋ ਗਏ ਤੇ 28 ਯਾਤਰੀ ਲਾਪਤਾ ਹੋ ਗਏ ਸੀ ਇਸ ਗੁਰੂ ਨਾਨਕ ਜਹਾਜ਼ ਵਿੱਚੋਂ ਕਲਕੱਤੇ ਪਹੁੰਚਣ ਤੋਂ ਬਾਅਦ। ਤੇ ਜਿਹੜੇ 62 ਬੰਦੇ ਗੱਡੀ ਰਾਹੀਂ ਪੰਜਾਬ ਨੂੰ ਭੇਜੇ ਸੀ, ਉਹਨਾਂ ਦੇ ਨਾਮ ਤੇ ਪਤੇ ਵੀ ਆਪਾਂ ਸਾਂਝੇ ਕਰਦੇ ਹਾਂ। ਸਰਦਾਰ ਪ੍ਰਤਾਪ ਸਿੰਘ ਸੋਨਫ ਭਾਗਾ ਸਿੰਘ ਜੱਟ, ਪਿੰਡ ਬਾਘਾ ਪੁਰਾਣਾ। ਸਰਦਾਰ ਗੱਜਣ ਸਿੰਘ ਸੋਨਫ ਚੰਦਾ ਸਿੰਘ ਜੱਟ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ। ਸਰਦਾਰ ਸੁੰਦਰ ਸਿੰਘ ਸੋਨਫ ਅਨੋਖ ਸਿੰਘ ਜੱਟ, ਪਿੰਡ ਖੋਟੇ, ਨਿਹਾਲ ਸਿੰਘ ਵਾਲਾ। ਸਰਦਾਰ ਮੱਲ ਸਿੰਘ ਸੋਨਫ ਜਗਤ ਸਿੰਘ ਜੱਟ, ਪਿੰਡ ਸੇਖਾ, ਬਾਘਾ ਪੁਰਾਣਾ। ਸਰਦਾਰ ਜੈਮਲ ਸਿੰਘ ਸੋਨਫ ਸਾਵਣ ਸਿੰਘ ਜੱਟ, ਪਿੰਡ ਸੇਖਾ, ਬਾਘਾ ਪੁਰਾਣਾ। ਸਰਦਾਰ ਅਰਜਨ ਸਿੰਘ ਸੋਨਫ ਧਰਮ ਸਿੰਘ ਜੱਟ, ਪਿੰਡ ਮਹਿਣਾ, ਜ਼ਿਲ੍ਹਾ ਮੋਗਾ। ਸਰਦਾਰ ਭਾਨ ਸਿੰਘ ਸੋਨਫ ਖੁਸ਼ਹਾਲ ਸਿੰਘ ਜੱਟ, ਪਿੰਡ ਵੜਿੰਗ, ਜ਼ਿਲ੍ਹਾ ਜਲੰਧਰ। ਸਰਦਾਰ ਕਿਰਪਾ ਸਿੰਘ ਸੋਨਫ ਫਕੀਰ ਚੰਦ ਰਾਜਪੂਤ, ਪਿੰਡ ਡਰੋਲੀ, ਜ਼ਿਲ੍ਹਾ ਜਲੰਧਰ। ਹਰਨਾਮ ਸਿੰਘ ਸੋਨਫ ਭਗਵਾਨ ਸਿੰਘ ਜੱਟ, ਪਿੰਡ ਰੰਧਾਵਾ, ਜ਼ਿਲ੍ਹਾ ਜਲੰਧਰ। ਭਾਗ ਸਿੰਘ ਸੋਨਫ ਭਗਵਾਨ ਸਿੰਘ ਜੱਟ, ਰੰਧਾਵਾ, ਜ਼ਿਲ੍ਹਾ ਜਲੰਧਰ। ਹਰਨਾਮ ਸਿੰਘ ਸੋਨਫ ਜੀਵਨ ਸਿੰਘ ਜੱਟ, ਪਿੰਡ ਸਿਧਾਰਾ, ਨਕੋਦਰ। ਦਲੀਪ ਸਿੰਘ ਸੋਨਫ ਅਤਰ ਸਿੰਘ ਜੱਟ, ਪਿੰਡ ਮੂਸਾਪੁਰ, ਬੰਗਾ। ਮੀਹਾਂ ਸਿੰਘ ਸੋਨਫ ਬਚਿੰਤ ਸਿੰਘ ਜੱਟ, ਪਿੰਡ ਰਾਏਪੁਰ ਡੱਬਾ, ਬੰਗਾ। ਸੁੰਦਰ ਸਿੰਘ ਸੋਨਫ ਸਾਵਣ ਸਿੰਘ ਜੱਟ, ਪਿੰਡ ਝਿੰਗੜ, ਬੰਗਾ। ਗੁਰਬਖਸ਼ ਸਿੰਘ ਸੋਨਫ ਦੇਵਾ ਸਿੰਘ ਜੱਟ, ਪਿੰਡ ਭਰੋਲੀ, ਬੰਗਾ। ਮੋਤਾ ਸਿੰਘ ਸੋਨਫ ਅਛਰ ਸਿੰਘ, ਪਿੰਡ ਭਰੋਲੀ, ਬੰਗਾ। ਕਰਤਾਰ ਸਿੰਘ ਸੋਨਫ ਹਮੀਰ ਸਿੰਘ ਜੱਟ, ਪਿੰਡ ਮਹਿਲੀ, ਬੰਗਾ। ਚੰਦਾ ਸਿੰਘ ਸੋਨਫ ਜੈ ਸਿੰਘ ਅਰੋੜਾ ਕੁਮਾਰ, ਪਿੰਡ ਕੋਟ ਫਤੂਹੀ, ਮਹਿਲਪੁਰ। ਪੋਲੂ ਰਾਮ ਸੋਨਫ ਰਾਮ ਮੱਲ ਖੱਤਰੀ, ਅਨੰਦਪੁਰ ਸਾਹਿਬ। ਰੱਲਾ ਸੋਨਫ ਮੰਗਲ, ਰਾਹੋਂ। ਭੋਲਾ ਸੋਨਫ ਮੰਗਲ, ਇਹ ਵੀ ਰਾਹੋਂ ਤੋਂ। ਮੁਨਸ਼ੀ ਸੋਨਫ ਵਜ਼ੀਰ ਸਿੰਘ ਜੱਟ, ਪਿੰਡ ਗੁੱਲਪੁਰ, ਬਲਾਚੌਰ। ਰਾਮਚੰਦ ਸੋਨਫ ਫਤਿਹ ਚੰਦ ਬ੍ਰਾਹਮਣ, ਜੰਡਿਆਲੀ, ਮਹਿਲਪੁਰ। ਬਿਸ਼ਨ ਸਿੰਘ ਸੋਨਫ ਕਾਹਨ ਸਿੰਘ ਜੱਟ, ਪਿੰਡ ਖੁੱਡੀ, ਜ਼ਿਲ੍ਹਾ ਬਰਨਾਲਾ। ਬੱਗਾ ਸਿੰਘ ਸੋਨਫ ਉੱਤਮ ਸਿੰਘ ਜੱਟ, ਪਿੰਡ ਹਾਰਮਪੁਰਾ, ਬਰਨਾਲਾ। ਪ੍ਰੇਮ ਸਿੰਘ ਸੋਨਫ ਮਹਿਤਾਬ ਸਿੰਘ ਜੱਟ, ਪਿੰਡ ਪੰਡੋਰੀ, ਬਰਨਾਲਾ। ਕਪੂਰ ਸਿੰਘ ਸੋਨਫ ਅਮਰ ਸਿੰਘ ਭਿੱਖੀ, ਬਰਨਾਲਾ। ਵਜ਼ੀਰ ਸਿੰਘ ਸੋਨਫ ਨੰਦ ਸਿੰਘ ਜੱਟ, ਪਿੰਡ ਤਲਵੰਡੀ ਭਦੌੜ।
Sardar Amir Singh son of Pala Singh Kumar, ਪਿੰਡ ਕਾਲਮਾ, ਜ਼ਿਲ੍ਹਾ ਕਪੂਰਥਲਾ। ਸੁਰਜਣ ਸਿੰਘ ਸੋਨਫ ਕਰਮ ਸਿੰਘ ਰਾਜਪੂਤ, ਪਿੰਡ ਖਨਿਆਨ। ਇੰਦਰ ਸਿੰਘ ਸੋਨਫ ਦੇਵਾ ਸਿੰਘ ਜੱਟ, ਪਿੰਡ ਘਣੀਏ ਕੇ ਬਾਂਗਰ। ਬਤਾਲ ਸਿੰਘ ਸੋਨਫ ਫੂਲਾ ਸਿੰਘ ਜੱਟ, ਕਾਨਾ ਕੱਚਾ। ਗਣੇਸ਼ਾ ਸਿੰਘ ਸੋਨਫ ਸੁੰਦਰ ਸਿੰਘ ਜੱਟ, ਪਿੰਡ ਬੱਲੂਆਣਾ ਖਾਲੜਾ। ਸਰਦਾਰ ਬੂੜ ਸਿੰਘ ਸੋਨਫ ਲਹਿਣਾ ਸਿੰਘ ਜੱਟ, ਪਿੰਡ ਜੌੜਾ ਸਰਹਾਲੀ। ਸਰਦਾਰ ਦਾਨ ਸਿੰਘ ਸੋਨਫ ਭਾਨ ਸਿੰਘ ਜੱਟ, ਪਿੰਡ ਫੁੱਲੇਵਾਲੀ ਸੋਹਣਾ। ਨੌਰੰਗ ਸਿੰਘ ਸੋਨਫ ਲਹਿਣਾ ਸਿੰਘ ਆਹਲੂਵਾਲੀਆ, ਪਿੰਡ ਦੇਤਵਾਲ ਲੁਧਿਆਣਾ। ਹਰਨਾਮ ਸਿੰਘ ਸੋਨਫ ਦੇਵਾ ਸਿੰਘ ਜੱਟ, ਪਿੰਡ ਮਲਾਹ ਜਗਰਾਉਂ। ਬਖਸ਼ੀ ਸਿੰਘ ਸੋਨਫ ਕੁੱਲਾ ਸਿੰਘ, ਪਿੰਡ ਪੰਡੋਰੀ ਦਾਖਾਂ। ਸੰਤ ਸਿੰਘ ਸੋਨਫ ਸੁਲਤਾਨ ਸਿੰਘ ਜੱਟ, ਪਿੰਡ ਪੰਡੋਰੀ ਦਾਖਾ। ਸੂਬਾ ਸਿੰਘ ਸੋਨਫ ਨੰਦ ਸਿੰਘ ਜੱਟ, ਪਿੰਡ ਡੇਹਲੋਂ, ਜ਼ਿਲ੍ਹਾ ਲੁਧਿਆਣਾ। ਕਿਸ਼ਨ ਕੌਰ ਪਤਨੀ ਸਰਦਾਰ ਸੁੰਦਰ ਸਿੰਘ, ਪਿੰਡ ਤਿੰਮੋਵਾਲ ਅੰਮ੍ਰਿਤਸਰ। ਫੌਜਾ ਸਿੰਘ ਸੋਨਫ ਸੁੰਦਰ ਸਿੰਘ, ਪਿੰਡ ਤਿੰਮੋਵਾਲ ਅੰਮ੍ਰਿਤਸਰ। ਹੁਣ ਜਿਹੜੇ ਕਾਮਾਗਾਟਾ ਮਾਰੂ ਚੋਂ 28 ਯਾਤਰੀ ਭਗੌੜੇ ਹੋਏ ਸੀ, ਯਾਨੀ ਜਿਹੜੇ ਪੁਲਿਸ ਨੂੰ ਲੱਭੇ ਹੀ ਨਹੀਂ, ਉਹਨਾਂ ਦੀ ਸੂਚੀ ਵੀ ਸੁਣ, ਸ਼ਾਇਦ ਕੋਈ ਮਰਦ ਉਹਨਾਂ ਚੋਂ ਤੁਹਾਡੇ ਪਿੰਡ ਦਾ ਵੀ ਹੋਵੇ। ਸਰਦਾਰ ਕਿਰਪਾ ਰਾਮ ਸੋਨਫ ਸ਼ੇਰ ਸਿੰਘ, ਪਿੰਡ ਮੀਨਾਪੁਰ ਖਰੜ ਅੰਬਾਲਾ। ਸਰਦਾਰ ਬਰਕਤ ਸਿੰਘ ਸੋਨਫ ਲਾਭੂ ਸਿੰਘ, ਪਿੰਡ ਸੰਤਪੁਰ ਗੁੱਜਰਾਂਵਾਲਾ। ਸਰਦਾਰ ਮਨਸ਼ਾ ਸਿੰਘ ਸੋਨਫ ਮਹਿਤਾਬ ਸਿੰਘ, ਪਿੰਡ ਢੋਡਾ ਮਾਜਰਾ ਹੁਸ਼ਿਆਰਪੁਰ। ਸਰਦਾਰ ਰਾਮ ਸਿੰਘ ਸੋਨਫ ਗੁਰਮੁਖ ਸਿੰਘ, ਪਿੰਡ ਅਬਲੂ, ਜ਼ਿਲ੍ਹਾ ਫਰੀਦਕੋਟ। ਸਰਦਾਰ ਮਾਇਆ ਸਿੰਘ ਸੋਨਫ ਹੇਮ ਸਿੰਘ, ਪਿੰਡ ਪੜਾਣਾ। ਸਰਦਾਰ ਬੰਤਾ ਸਿੰਘ ਸੋਨਫ ਹਾਕਮ ਸਿੰਘ, ਪਿੰਡ ਠੱਟਾ। ਸਰਦਾਰ ਨੰਦ ਸਿੰਘ ਸੋਨਫ ਪਾਲਾ ਸਿੰਘ, ਪਿੰਡ ਬਲੇਰ। ਸਰਦਾਰ ਭਾਗ ਸਿੰਘ ਸੋਨਫ ਆਲਾ ਸਿੰਘ, ਪਿੰਡ ਸਮਰਾ। ਸਰਦਾਰ ਸੰਤਾ ਸਿੰਘ ਸੋਨਫ ਪੰਜਾਬ ਸਿੰਘ, ਪਿੰਡ ਕੁਰਦੀ, ਜ਼ਿਲ੍ਹਾ ਬਰਨਾਲਾ। ਗੂਨਾ ਸਿੰਘ ਸੋਨਫ ਲਾਲ ਸਿੰਘ ਘਲੋਟੀ। ਅਰਜਨ ਸਿੰਘ ਸੋਨਫ ਗੋਬਿੰਦ ਸਿੰਘ, ਪਿੰਡ ਖਿਆਲਾ, ਜ਼ਿਲ੍ਹਾ ਮਾਨਸਾ। ਵੀਰ ਸਿੰਘ ਸੋਨਫ ਲਹਿਣਾ ਸਿੰਘ, ਪਿੰਡ ਚੰਬਲ ਤਰਨਤਾਰਨ। ਆਸਾ ਸਿੰਘ ਸੋਨਫ ਭਾਗ ਸਿੰਘ ਖੋਰਦਾਤਾ ਤਰਨਤਾਰਨ। ਚਤਰ ਸਿੰਘ ਸੋਨਫ ਨੂਰ ਸਿੰਘ, ਪਿੰਡ ਸਰਹਾਲੀ ਤਰਨਤਾਰਨ। ਬਾਬਾ ਗੁਰਦਿੱਤ ਸਿੰਘ ਸੋਨਫ ਹਾਕਮ ਸਿੰਘ, ਪਿੰਡ ਸਰਹਾਲੀ, ਜ਼ਿਲ੍ਹਾ ਤਰਨਤਾਰਨ। ਸਰਦਾਰ ਨਰੈਣ ਸਿੰਘ ਸੋਨਫ ਸੁਲਤਾਨ ਸਿੰਘ, ਪਿੰਡ ਕਾਰਿਆਂਵਾਲੀ। ਬੁੱਢਾ ਸਿੰਘ ਸੋਨਫ ਪ੍ਰੇਮ ਸਿੰਘ, ਪਿੰਡ ਤੁੰਗਵਾਲਾ, ਜ਼ਿਲ੍ਹਾ ਮੋਗਾ। ਸਰਦਾਰ ਸ਼ੇਰ ਸਿੰਘ ਸੋਨਫ ਮੱਸਾ ਸਿੰਘ, ਪਿੰਡ ਤੁੰਗਵਾਲਾ, ਜ਼ਿਲ੍ਹਾ ਮੋਗਾ। ਸਰਦਾਰ ਕੇਹਰ ਸਿੰਘ ਸੋਨਫ ਸੁੱਧਾ ਸਿੰਘ, ਪਿੰਡ ਸੌਤਾ ਮੁਕਤਸਰ। ਸਰਦਾਰ ਪਾਖਰ ਸਿੰਘ ਸੋਨਫ ਰਾਮ ਸਿੰਘ, ਪਿੰਡ ਜੰਡਿਆਲਾ ਫਰੀਦਕੋਟ। ਸਰਦਾਰ ਦਲਜੀਤ ਸਿੰਘ ਸੈਕਟਰੀ ਸੋਨਫ ਮੁਲਕ ਸਿੰਘ, ਪਿੰਡ ਕੌਣੀ, ਜ਼ਿਲ੍ਹਾ ਮੁਕਤਸਰ ਸਾਹਿਬ। ਬੰਸੀ ਲਾਲ ਸੋਨਫ ਰਾਮ ਜੀ, ਪਿੰਡ ਤੁੰਗਵਾਲਾ, ਜ਼ਿਲ੍ਹਾ ਮੋਗਾ। ਸਾਦਾ ਸਿੰਘ ਸੋਨਫ ਕਾਹਨ ਸਿੰਘ, ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ। ਲਾਲ ਸਿੰਘ ਸੋਨਫ ਗੁਰਮੁਖ ਸਿੰਘ, ਪਿੰਡ ਖਿਆਲੀ, ਜ਼ਿਲ੍ਹਾ ਲੁਧਿਆਣਾ। ਭਗਤ ਸਿੰਘ ਸੋਨਫ ਹੇਮਦੱਤ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਲੁਧਿਆਣਾ। ਹਰਨਾਮ ਸਿੰਘ ਸੋਨਫ ਪੰਜਾਬ ਸਿੰਘ, ਪਿੰਡ ਢੋਲਣ, ਜ਼ਿਲ੍ਹਾ ਲੁਧਿਆਣਾ। ਸਰਦਾਰ ਪੂਰਨ ਸਿੰਘ ਸੋਨਫ ਲਾਲ ਸਿੰਘ, ਪਿੰਡ ਚੰਨ, ਲੁਧਿਆਣਾ। ਸੰਤੋਖ ਸਿੰਘ ਸਨ of Bishan Singh, ਪਿੰਡ ਕਮਾਲਪੁਰਾ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਗੋਧਾ ਰਾਮ son of Bishan Ram, ਪਿੰਡ ਅਚਰਵਾਲ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਇਹ ਉਹ ਵਿਅਕਤੀ ਸੀ ਜਿਹੜੇ ਸ਼ਾਮ ਦੇ ਹਨੇਰੇ ਵਿੱਚ ਗੁਰੂ ਨਾਨਕ ਜਹਾਜ਼ ਵਿੱਚੋਂ ਹਰਨ ਹੋ ਗਏ ਸੀ। ਸਰਕਾਰ ਨੇ ਇਹਨਾਂ ਨੂੰ ਭਗੌੜੇ ਕਰਾਰ ਦੇ ਦਿੱਤਾ ਸੀ। ਤੇ ਹੁਣ ਆਪਾਂ ਮੈਡੀਕਲ ਕਾਲਜ ਵਿੱਚ ਦਾਖਲ ਉਹਨਾਂ ਅਸਵਾਰਾਂ ਦਾ ਜ਼ਿਕਰ ਕਰਨ ਲੱਗੇ ਆਂ, ਜਦੋਂ ਗੁਰੂ ਨਾਨਕ ਜਹਾਜ਼ ਤੇ ਕਲਕੱਤੇ ਪਹੁੰਚ ਕੇ ਗੋਲੀ ਚੱਲੀ ਹੈ। ਉਸ ਵੇਲੇ ਕੁਝ ਤੇ ਸ਼ਹੀਦ ਹੋ ਗਏ, ਬਾਕੀ ਗੋਲੀ ਤੋਂ ਬਚ ਗਏ, ਪਰ ਜਿਨ੍ਹਾਂ ਦੇ ਗੋਲੀ ਲੱਗ ਗਈ ਜਾਂ ਹਫੜਾ ਦਫੜੀ ਦੇ ਵਿੱਚ ਜਿਹੜੇ ਕਾਫੀ ਜ਼ਿਆਦਾ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬਾਅਦ ਵਿੱਚ ਮੈਡੀਕਲ ਕਾਲਜ ਵਿੱਚ ਦਾਖਲ ਕਰਾਇਆ ਗਿਆ ਸੀ, ਉਹਨਾਂ ਚੋਂ ਸਰਦਾਰ ਬਹਾਦਰ ਸਿੰਘ ਸਨ of ਚੰਦਾ ਸਿੰਘ, ਜਾਤ ਜੱਟ, ਪਿੰਡ ਗਿੱਲਾਂ ਵਾਲੀ, ਡੇਰਾ ਬਾਬਾ ਨਾਨਕ, ਗੁਰਦਾਸਪੁਰ। ਪੀਰ ਬਖਸ਼ ਸਨ of ਖੇੜਾ, ਜੱਟ, ਪਿੰਡ ਨੂਰ ਮਹਿਲ। ਸਰਦਾਰ ਹਜ਼ਾਰਾ ਸਿੰਘ ਸਨ of Jeevan Singh Rajput, ਪਿੰਡ ਪਾਂਸ਼ਟਾ, ਫਗਵਾੜਾ। ਸਰਦਾਰ ਇੰਦਰ ਸਿੰਘ ਸਨ of Sundar Singh ਜੱਟ, ਪਿੰਡ ਤਲਵੰਡੀ, ਥਾਣਾ ਬਲਟੋਹਾ। ਰੱਲਾ ਸਿੰਘ ਸਨ of Veer Singh ਜੱਟ, ਪਿੰਡ ਢਹਿਪਈ, ਮੁੱਲਾਂਪੁਰ ਦਾਖਾ। ਸਰਦਾਰ ਪ੍ਰਭਾ ਸਿੰਘ ਸਨ of Kartar Singh Rajput, ਪਿੰਡ ਬਹਾਦਰਪੁਰ ਬੱਸੀ, ਪਟਿਆਲਾ। ਸਰਦਾਰ ਮੰਗਲ ਸਿੰਘ ਸਨ of Teja Singh, ਪਿੰਡ ਲਖੀਮਪੁਰ ਰੂਪਾ, ਅੰਬਾਲਾ। ਸਰਦਾਰ ਬਾਦਲ ਸਿੰਘ ਸਨ of ਦੇਵਾ ਸਿੰਘ, ਹੁਸ਼ਿਆਰਪੁਰ। ਤੇ ਬੱਜ ਬੱਜ ਘਾਟ ਵਾਲੇ ਫਸਾਦ ਦੇ ਪਿੱਛੋਂ ਜਿਹੜੇ ਪੁਲਿਸ ਵੱਲੋਂ 211 ਮੁਸਾਫਰ ਅਲੱਗ-ਅਲੱਗ ਥਾਵਾਂ ਤੋਂ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਦੇ ਨਾਮ ਤੇ ਪਤੇ ਵੀ ਆਪਣੇ ਕੋਲ ਮੌਜੂਦ ਹੈ, ਕਿਹੜੀ-ਕਿਹੜੀ ਜੇਲ੍ਹ ਦੇ ਵਿੱਚ ਉਹ ਬੰਦ ਸਨ, ਕਿੰਨੀ ਤਰੀਕ ਨੂੰ ਉਹ ਫੜੇ ਗਏ। ਜੇਕਰ ਤੁਸੀਂ ਇਸ ਵੀਡੀਓ ਨੂੰ ਸਪੋਰਟ ਕਰੋਗੇ, ਵੱਧ ਤੋਂ ਵੱਧ ਸ਼ੇਅਰ ਕਰੋਗੇ, ਤਾਂ ਆਪਾਂ ਇੱਕ ਨਵੀਂ ਵੀਡੀਓ ਬਣਾਉਣ ਦਾ ਯਤਨ ਕਰਾਂਗੇ, ਜਿਹਦੇ ਵਿੱਚ ਉਹਨਾਂ 211 ਮੁਸਾਫਰਾਂ ਦਾ ਜ਼ਿਕਰ ਹੋਏਗਾ। ਕਈ ਪਿੰਡਾਂ ਦੇ ਨਾਮਾਂ ਵਿੱਚ ਇੱਕ ਅੱਧਾ ਅੱਖਰ ਅੱਗੇ ਪਿੱਛੇ ਹੋ ਗਿਆ ਹੋਵੇ ਤਾਂ ਚੈਨਲ mulakpunjab ਦੀ ਸਮੁੱਚੀ ਟੀਮ ਸਮੂਹ ਸਿੱਖ ਸੰਗਤ ਤੋਂ ਖਿਮਾ ਜਾਚਨਾ ਮੰਗਦੀ ਹੈ। ਬਖਸ਼ੋ ਜੀ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।